Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਸਿੱਧੂ ਮੂਸੇਵਾਲੇ ਦੀ ਡਾਕੂਮੈਂਟਰੀ ਲਗਾਤਾਰ ਵਿਵਾਦਾਂ ਦੇ ਵਿੱਚ ਚੱਲ ਰਹੀ ਸੀ ਔਰ ਅਜਿਹੇ ਦੇ ਵਿੱਚ ਅੱਜ ਜਨਮ ਦਿਨ ਵਾਲੇ ਦਿਨ ਇਹ ਜੋ ਡਾਕੂਮੈਂਟਰੀ ਹੈ ਉਹ release ਕਰ ਦਿੱਤੀ ਗਈ ਹੈ ਔਰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹ ਜੋ ਡਾਕੂਮੈਂਟਰੀ ਹੈ ਸਿੱਧੂ ਮੂਸੇਵਾਲੇ ਤੇ ਬਣੀ ਹੋਈ, ਜਿਸ ਦਾ ਨਾਮ The Killing Call ਰੱਖਿਆ ਗਿਆ, ਉਸ ਦੇ ਦੋ ਐਪੀਸੋਡ ਜਿਹੜੇ ਨੇ ਉਹ release ਕਰ ਦਿੱਤੇ ਗਏ ਨੇ। ਲਗਭਗ ਤਿੰਨ ਤੋਂ ਚਾਰ ਘੰਟਿਆਂ ਦਾ ਸਮਾਂ ਹੋ ਚੁੱਕਿਆ ਹੈ The Killing Call Documentary ਨੂੰ release ਹੋਏ ਔਰ ਦੂਜੇ ਪਾਸੇ ਇਹ ਡਾਕੂਮੈਂਟਰੀ ਆਉਣ ਤੋਂ ਪਹਿਲਾਂ ਹੀ ਵਿਵਾਦ ਦੇ ਵਿੱਚ ਸੀ। ਪਿਤਾ ਬਲਕੌਰ ਸਿੰਘ ਦੇ ਵੱਲੋਂ ਮਾਨਸਾ ਅਦਾਲਤ ਦੇ ਵਿੱਚ ਪਹਿਲਾਂ ਹੀ ਪਟੀਸ਼ਨ ਦਾਇਰ ਕੀਤੀ ਗਈ ਸੀ। ਅੱਜ ਮੁੰਬਈ ਦੇ ਵਿੱਚ ਇਸ ਦਾ ਪ੍ਰੀਮੀਅਰ ਵੀ ਰੱਖਿਆ ਗਿਆ ਸੀ, ਤਾਂ ਉੱਤੇ ਵੀ ਵਿਵਾਦ ਜਿਹੜਾ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਅਦਾਲਤ 'ਚ ਪਟੀਸ਼ਨ ਜਿਹੜੀ ਹੈ ਉਹ ਦਾਇਰ ਕੀਤੀ ਜਾਂਦੀ ਹੈ, ਪਰ ਇਸ ਉੱਤੇ ਹਲੇ ਫਿਲਹਾਲ ਦੇ ਲਈ ਜੋ ਡਾਕੂਮੈਂਟਰੀ ਹੈ ਉਹ release ਕੀਤੀ ਗਈ ਹੈ। ਇਸ ਦੇ ਦੋ ਐਪੀਸੋਡ, ਜਿਸ ਡਾਕੂਮੈਂਟਰੀ ਦਾ ਨਾਮ ਹੈ The Killing Call, ਉਸ ਨੂੰ release ਕੀਤਾ ਗਿਆ। ਤਾਂ ਪ੍ਰੀਮੀਅਰ ਤੇ ਵੀ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਸਨ ਔਰ ਕਿਹਾ ਗਿਆ ਸੀ ਕਿ ਮੇਰੀ ਪਰਮਿਸ਼ਨ ਤੋਂ ਬਿਨਾਂ ਪਹਿਲੀ ਗੱਲ ਤਾਂ ਇਹ ਡਾਕੂਮੈਂਟਰੀ ਬਣਾਈ ਗਈ ਹੈ ਔਰ ਦੂਜੀ ਗੱਲ ਇਸ ਨੂੰ ਕਿਉਂ release ਕੀਤਾ ਜਾ ਰਿਹਾ। ਤਾਂ release ਦੀ ਰੋਕ ਦੇ ਵਿਚਕਾਰ ਸਿੱਧੂ ਮੂਸੇਵਾਲੇ ਦੀ ਡਾਕੂਮੈਂਟਰੀ ਜਿਹੜੀ ਹੈ ਉਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ release ਕਰ ਦਿੱਤੀ ਗਈ ਹੈ। ਅੱਜ ਸਿੱਧੂ ਮੂਸੇਵਾਲੇ ਦਾ ਜਨਮ ਦਿਨ ਹੈ ਔਰ ਜਨਮ ਦਿਨ ਵਾਲੇ ਦਿਨ ਹੀ ਇਹ ਜੋ ਡਾਕੂਮੈਂਟਰੀ ਹੈ, ਜਿਸ ਦਾ ਨਾਮ The Killing Call ਰੱਖਿਆ ਗਿਆ, ਉਸ ਨੂੰ release ਕੀਤਾ ਗਿਆ। ਜਦੋਂ ਇਸ ਡਾਕੂਮੈਂਟਰੀ ਨੂੰ ਅਸੀਂ ਵੇਖਣਾ ਸ਼ੁਰੂ ਕਰਦੇ ਹਾਂ ਤਾਂ ਇਹਦੇ ਵਿੱਚ ਉਹ ਸਾਰੇ ਪਹਿਲੂ ਜਿਹੜੇ ਨੇ ਉਹ ਵਿਖਾਏ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਸਿੱਧੂ ਜਿਹੜਾ ਆਪਣਾ ਮੁਕਾਮ ਇਸ ਪੂਰੀ ਦੁਨੀਆ ਦੇ ਵਿੱਚ ਆਪਣੇ ਬਲਬੂਤੇ ਤੇ ਹਾਸਲ ਕਰਦਾ ਔਰ ਉਹ ਤੋਂ ਲੈ ਕੇ ਉਹਦੀ ਕਤਲ ਤੱਕ ਦੀ ਸਾਜ਼ਿਸ਼ ਕਿਵੇਂ ਘੜੀ ਜਾਂਦੀ ਹੈ, ਉਸ ਬਾਬਤ ਸਾਰੀ ਵੀਡੀਓ ਜਿਹੜੀ ਹੈ ਉਹ ਵਿਖਾਈ ਗਈ ਹੈ ਇਸ ਡਾਕੂਮੈਂਟਰੀ ਦੇ ਵਿੱਚ। ਤਾਂ ਸੀਸੀਟੀਵੀ ਫੁਟੇਜ ਦਾ ਵੀ ਇਸਤੇਮਾਲ ਇਸ ਡਾਕੂਮੈਂਟਰੀ 'ਚ ਕੀਤਾ ਗਿਆ ਕਿ ਕਿੱਦਾਂ ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਸੀ ਔਰ ਦੂਜੇ ਪਾਸੇ ਬਹੁਤ ਵੱਖ-ਵੱਖ ਲੋਕਾਂ ਨੂੰ ਚੁਣਿਆ ਗਿਆ ਇਸ ਡਾਕੂਮੈਂਟਰੀ ਬਾਰੇ ਦੱਸਣ ਵਾਸਤੇ ਔਰ ਇਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸ਼ਾਮਿਲ ਨੇ, ਚਾਹੇ ਉਹ ਮੀਡੀਆ ਅਦਾਰਿਆਂ ਦੇ ਨਾਲ ਸੰਬੰਧਿਤ ਕੁਝ ਖਾਸ ਚਿਹਰੇ ਹੋਣ, ਉਹ ਵੀ ਇਸ ਡਾਕੂਮੈਂਟਰੀ ਦੇ ਵਿੱਚ ਸ਼ਾਮਿਲ ਨੇ, ਜਿਨ੍ਹਾਂ ਦੇ ਵੱਲੋਂ ਇਹ ਸਾਰੀ ਗੱਲਬਾਤ ਦੱਸੀ ਗਈ ਕਿ ਕਿੱਦਾਂ ਸਿੱਧੂ ਦਾ ਕਤਲ ਕਾਂਡ ਹੋਇਆ ਸੀ। ਤਾਂ ਦੱਸ ਦਈਏ ਕਿ The Killing Call ਨਾਮ ਦੀ ਡਾਕੂਮੈਂਟਰੀ ਸਿੱਧੂ ਮੂਸੇਵਾਲੇ ਦੀ ਉਹ release ਕੀਤੀ ਗਈ ਹੈ ਔਰ ਇਹਦੇ ਵਿੱਚ ਦੋ ਐਪੀਸੋਡ ਜਿਹੜੇ ਨੇ ਉਹ ਔਨ ਏਅਰ ਕਰ ਦਿੱਤੇ ਗਏ ਨੇ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇਹ ਡਾਕੂਮੈਂਟਰੀ ਵਿਵਾਦਾਂ ਦੇ ਵਿਚਕਾਰ release ਹੋਈ ਹੈ। ਔਰ ਤੁਸੀਂ ਦੇਖੋ, ਜਦੋਂ ਤੋਂ ਇਹ ਵਿਵਾਦ ਖੜਾ ਹੋਇਆ ਕਿ ਸਿੱਧੂ ਮੂਸੇਵਾਲੇ ਦੀ ਡਾਕੂਮੈਂਟਰੀ ਜਿਹੜੀ ਹੈ ਆਉਣੀ ਹੈ, ਉਹਦੇ ਵਿਚਕਾਰ ਹੀ ਸਿੱਧੂ ਮੂਸੇਵਾਲੇ ਦੇ ਜੋ ਪਿਤਾ ਨੇ ਬਲਕੌਰ ਸਿੰਘ, ਉਹਨਾਂ ਦੇ ਵੱਲੋਂ ਮਾਨਸਾ ਅਦਾਲਤ ਦੇ ਵਿੱਚ ਵੀ ਪਟੀਸ਼ਨ ਦਾਇਰ ਕੀਤੀ ਗਈ ਸੀ ਔਰ ਕਿਹਾ ਗਿਆ ਸੀ ਕਿ ਪ੍ਰਸਾਰਣ ਤੇ ਪਾਬੰਦੀ ਲਗਾਈ ਜਾਵੇ ਔਰ ਅਜਿਹੀ ਮੰਗ ਕੀਤੀ ਗਈ ਸੀ, ਪਰ ਉਹਨਾਂ ਦੀ ਮੰਗ ਦੇ ਬਾਵਜੂਦ ਸਿੱਧੂ ਮੂਸੇਵਾਲੇ ਦੀ ਡਾਕੂਮੈਂਟਰੀ ਅੱਜ release ਕਰ ਦਿੱਤੀ ਗਈ ਹੈ। ਉਹਨਾਂ ਦੇ ਗਾਣਾ ਗਾਣਿਆਂ ਦੇ ਆਉਣ ਤੋਂ ਪਹਿਲਾਂ ਹੀ ਇਸ ਦੀ release ਜਿਹੜੀ ਹੈ ਉਹ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਇੱਕ ਬਹੁ ਚਰਚਿਤ ਜੋ ਚੈਨਲ ਹੈ ਉਹਦੇ ਵੱਲੋਂ ਇਹਦਾ ਪ੍ਰਸਾਰਣ ਕਰ ਦਿੱਤਾ ਗਿਆ। ਔਰ The Killing Call ਇਸ ਡਾਕੂਮੈਂਟਰੀ ਨੂੰ ਨਾਮ ਦਿੱਤਾ ਗਿਆ ਕਿਉਂਕਿ ਇਹਦੇ ਵਿੱਚ ਸਾਰੀ ਦੀ ਸਾਰੀ ਉਹ ਕਹਾਣੀ ਦਰਸਾਈ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਸਿੱਧੂ ਦਾ ਕਤਲਕਾਂਡ ਘੜਿਆ ਜਾਂਦਾ ਹੈ, ਕਿੱਦਾਂ ਸਿੱਧੂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ, ਕਿੱਦਾਂ ਉਸ ਦੀ ਪਪੂਲੈਰਿਟੀ ਸੀ, ਕਿੰਨਾ ਲੋਕਾਂ ਦੇ ਨਾਲ ਉਹ ਜੁੜਿਆ ਹੋਇਆ ਸੀ, ਕਿਵੇਂ ਉਸ ਦੀ ਗਾਣੇ ਜਿਹੜੇ ਨੇ ਉਹ ਬਹੁਤ ਜ਼ਿਆਦਾ ਹਿੱਟ ਰਹੇ ਨੇ। ਤਾਂ ਇਹ ਲੜੀਵਾਰ ਜਿਹੜੀ ਹੈ ਸਾਰੀ ਦੀ ਸਾਰੀ ਜੋ ਸਿੱਧੂ ਦੇ ਉੱਤੇ ਬਣੀ ਹੋਈ ਡਾਕੂਮੈਂਟਰੀ ਹੈ ਉਸ ਨੂੰ ਉਕੇਰਿਆ ਜਾਂਦਾ ਹੈ The Killing Call ਦੇ ਵਿੱਚ। ਔਰ ਤੁਸੀਂ ਦੇਖੋ, ਹਾਲਾਂਕਿ ਪ੍ਰਸਾਰਣ ਦੀ ਜੋ ਟੀਮ ਹੈ, ਜਦੋਂ ਉਹਨਾਂ ਨੂੰ ਨੋਟਿਸ ਭੇਜਿਆ ਗਿਆ ਤਾਂ ਦਸ ਦਿਨ ਦਾ ਸਮਾਂ ਉਹਨਾਂ ਨੇ ਜ਼ਰੂਰ ਮੰਗਿਆ ਸੀ, ਪਰ ਉਸ ਦਸ ਦਿਨ ਦੇ ਸਮਾਂ ਮੰਗਣ ਤੋਂ ਬਾਵਜੂਦ ਇਹ ਜੋ ਵੈਬ ਡਾਕੂਮੈਂਟਰੀ ਹੈ ਉਸ ਨੂੰ ਸਿੱਧੂ ਮੂਸੇਵਾਲੇ ਦੇ ਨਾਮ ਦੇ ਉੱਤੇ release ਕੀਤਾ ਜਾਂਦਾ। ਔਰ ਤੁਸੀਂ ਦੇਖੋ ਕਿ The Killing Call ਜੋ ਸਿੱਧੂ ਮੂਸੇਵਾਲੇ ਦੀ ਡਾਕੂਮੈਂਟਰੀ ਹੈ ਉਸ ਵਿੱਚ ਸਿੱਧੂ ਦੇ ਕਤਲਕਾਂਡ ਨੂੰ ਲੈ ਕੇ ਸਾਰੀ ਗੱਲਬਾਤ ਜਿਹੜੀ ਹੈ ਉਹ ਵਿਖਾਈ ਗਈ ਹੈ।